ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਸੁਣਿਆ ਹੀ ਹੈ ਕਿ ਬੁਰਾ ਵਕਤ ਤੇ ਬੁਰੇ ਹਾਲਾਤ ਕਦੇ ਉਮਰ ਦਾ ਲਿਹਾਜ਼ ਨਹੀਂ ਕਰਦੇ, ਜੋ ਕਿ ਅਸੀਂ ਇਸ ਵੀਡੀਓ ਵਿੱਚ ਵੀ ਦੇਖ ਸਕਦੇ ਹਾਂ। ਦੱਸ ਦਈਏ ਕਿ ਜਦੋਂ ਇੱਕ ਗੱਡੀ ਵਾਲਾ ਵੀਰ 10:30 ਦੇ ਕਰੀਬ ਰਾਤ ਨੂੰ ਇੱਕ ਮਾਤਾ ਨੂੰ ਰੋਡ ਤੇ ਖਾਣ ਦਾ ਕੁਝ ਛੋਟਾ-ਮੋਟਾ ਸਮਾਨ ਵੇਚਦੇ ਦੇਖਦਾ ਹੈ, ਤਾਂ ਉਸ ਨੂੰ ਆਪਣੇ ਕੋਲ ਬੁਲਾ ਲੈਂਦਾ ਹੈ ਤੇ ਪੁੱਛਦਾ ਹੈ ਕਿ ਮਾਤਾ ਜੀ, ਤੁਸੀਂ ਇੰਨੀ ਦੇਰ ਰਾਤ ਤੱਕ ਸਮਾਨ ਵੇਚ ਰਹੇ ਹੋ, ਘਰ ਨਹੀਂ ਜਾਣਾ? ਤਾਂ ਅੱਗੇ ਉਹ ਮਾਤਾ ਕਹਿੰਦੀ ਹੈ ਕਿ ਪੁੱਤ, ਅੱਜ ਸਮਾਨ ਘੱਟ ਵਿਕਿਆ ਹੈ, ਪੂਰਾ ਵੇਚ ਕੇ ਹੀ ਘਰ ਜਾਵਾਂਗੀ। ਦੱਸ ਦਈਏ ਕਿ ਜਦੋਂ ਵੀਰ ਉਸ ਮਾਤਾ ਨੂੰ ਪੁੱਛਦਾ ਹੈ ਕਿ ਮਾਤਾ ਜੀ, ਘਰ 'ਚ ਹੋਰ ਕਮਾਉਣ ਵਾਲਾ ਕੋਈ ਹੋਰ ਨਹੀਂ ਹੈ? ਤਾਂ ਅੱਗੇ ਉਹ ਮਾਤਾ ਬੜੇ ਭਰੇ ਮਨ ਨਾਲ ਦੱਸਦੀ ਹੈ ਕਿ ਮੇਰਾ ਇੱਕ ਪੁੱਤ ਸੀ, ਉਹ ਵੀ ਇਸ ਦੁਨੀਆ ਤੋਂ ਚਲਾ ਗਿਆ ਤੇ ਹੁਣ ਉਹ ਘਰ 'ਚ ਇਕੱਲੀ ਹੀ ਰਹਿੰਦੀ ਹੈ ਤੇ ਸਮਾਨ ਵੇਚ ਕੇ ਆਪਣਾ ਘਰ ਚਲਾਉਂਦੀ ਹੈ। ਮਾਤਾ ਦੀ ਦਰਦ ਭਰੀ ਕਹਾਣੀ ਸੁਣ ਕੇ ਗੱਡੀ ਵਾਲਾ ਵੀਰ ਅੰਦਰੋਂ ਕਾਫੀ ਭਾਵੁਕ ਹੋ ਜਾਂਦਾ ਹੈ ਤੇ ਮਾਤਾ ਕੋਲੋਂ ਸਾਰਾ ਸਮਾਨ ਖਰੀਦ ਲੈਂਦਾ ਹੈ ਤੇ ਕੁਝ ਫਾਲਤੂ ਪੈਸੇ ਵੀ ਦੇ ਦਿੰਦਾ ਹੈ ਅਤੇ ਮਾਤਾ ਨੂੰ ਘਰ ਜਾਣ ਲਈ ਕਹਿੰਦਾ ਹੈ। ਦੱਸ ਦਈਏ ਕਿ ਮਾਤਾ ਫਾਲਤੂ ਪੈਸੇ ਲੈਣ ਤੋਂ ਇਨਕਾਰ ਕਰਦੀ ਹੈ, ਜੋ ਕਿ ਗੱਲ ਉਸ ਗੱਡੀ ਵਾਲੇ ਵੀਰ ਦੇ ਹੋਰ ਵੀ ਮਨ ਨੂੰ ਲੱਗ ਜਾਂਦੀ ਹੈ। ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਸਾਰਾ ਸਮਾਨ ਵਿਕਣ ਤੋਂ ਬਾਅਦ ਮਾਤਾ ਦੇ ਚਿਹਰੇ ਦੀ ਮੁਸਕਰਾਹਟ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਮਾਤਾ ਨੇ ਆਪਣੇ ਅੱਜ ਦੇ ਦਿਨ ਦੀ ਮੰਜ਼ਿਲ ਆਸਾਨੀ ਨਾਲ ਪ੍ਰਾਪਤ ਕਰ ਲਈ ਹੋਵੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਹਰ ਕੋਈ ਮਾਤਾ ਦੀ ਹਿੰਮਤ ਨੂੰ ਸਲਾਮ ਕਰ ਰਿਹਾ ਹੈ ਤੇ ਉਸ ਗੱਡੀ ਵਾਲੇ ਵੀਰ ਨੂੰ ਦੁਆਵਾਂ ਦੇ ਰਿਹਾ ਹੈ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਕਹਿਣਾ ਚਾਹੋਗੇ? ਆਪਣੀ ਰਾਏ comment ਸੈਕਸ਼ਨ ਵਿੱਚ ਜਰੂਰ ਸਾਂਝੀ ਕਰੋ ਤੇ ਇਹੋ ਜਿਹੀਆਂ ਹੋਰ ਵਾਇਰਲ ਅਪਡੇਟਸ ਲਈ ਸਾਡੇ ਚੈਨਲ ਨੂੰ subscribe ਕਰ ਲਓ। ਧੰਨਵਾਦ।